ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ, ਜੋਬ ਦਾ ਹਰ ਇੱਕ ਅਪਡੇਟ ਤੁਹਾਡੇ ਕੋਲ ਲੈ ਕੇ ਹਾਜ਼ਰ ਹੁੰਦੇ ਆ, ਚਾਹੇ ਜੋਬ ਕੰਟਰੈਕਟ ਬੇਸਿਸ ਹੋਣ, ਚਾਹੇ ਰੈਗੂਲਰ ਬੇਸਿਸ ਹੋਣ, ਚਾਹੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਣ, ਤੁਹਾਡੇ ਕੋਲ ਲੈ ਕੇ ਅਸੀਂ ਹੁੰਦੇ ਆ ਹਾਜ਼ਰ। ਇਸ ਕਰਕੇ ਜਿਹੜੇ ਮੁੰਡੇ ਕੁੜੀ ਵੀ ਨਿਊ ਨੇ, ਪਲੀਜ਼ ਤਰ੍ਹਾਂ ਤਰ੍ਹਾਂ ਦੀ ਜੋਬਸ ਅਪਡੇਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰਕੇ ਰੱਖੋ ਔਨ, ਤਾਂ ਜੋ ਕਿ ਟਾਈਮ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਕਾਫੀ ਅਪਡੇਟ ਸਿਰਫ ਚਾਰ ਤੋਂ ਪੰਜ ਦਿਨਾਂ ਵਾਸਤੇ ਹੁੰਦੇ ਨੇ, ਕਿਉਂਕਿ ਜੇ ਉਹਦੇ ਮੌਕੇ ਦਾ ਫਾਇਦਾ ਨਹੀਂ ਚੱਕ ਸਕਦੇ, ਠੀਕ ਹੈ, ਤੁਹਾਨੂੰ ਪਤਾ ਤਾਂ ਹੀ ਲੱਗੂਗਾ ਜੇ ਆਪਣਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦਾ ਰਹੂਗਾ। ਲੈ ਕੇ ਚੱਲਦੇ ਅੱਜ ਦੀ ਭਰਤੀ ਦੇ। ਹੁਣੇ ਹੁਣੇ ਆਈ ਹੈ, ਤਾਜ਼ਾ ਅਪਡੇਟ ਆਈ ਹੈ। ਦਫ਼ਤਰ ਜ਼ਿਲ੍ਹਾ ਰੱਖਿਆ ਸੇਵਾ ਭਲਾਈ ਅਫਸਰ, ਇੱਕ ਇੱਕ ਕੱਲ੍ਹ ਪਰਸੋਂ ਵੀ ਆਈ ਸੀ, ਇੱਕ ਅੱਜ ਫਿਰ ਹੋਰ ਨਵੀਂ ਭਰਤੀ ਆਈ ਹੈ, ਠੀਕ ਹੈ ਜੀ। ਭਰਤੀ ਇਸ਼ਤਿਹਾਰ ਜਾਰੀ, ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਨਵੇਂ ਨਵੇਂ ਅਪਡੇਟ ਜਾਣਨ ਲਈ ਪੰਜਾਬ ਦੇ ਜੋਬਾਂ ਦੇ ਆਪਣੇ ਚੈਨਲ ਨਾਲ ਜੁੜੇ ਰਿਹਾ ਕਰੋ, ਠੀਕ ਹੈ ਜੀ। ਲੈ ਕੇ ਚੱਲਦੇ, ਨੋਟੀਫਿਕੇਸ਼ਨ ਇਸ਼ਤਿਹਾਰ ਹੈਗਾ, ਕਹਿੰਦੇ ਜ਼ਿਲ੍ਹਾ ਰੱਖਿਆ ਸੇਵਾ ਭਲਾਈ ਅਫਸਰ ਦਫ਼ਤਰ ਮਾਨਸਾ। ਉਹ ਮੈਨੂੰ ਲੱਗਦਾ I think ਬਰਨਾਲੇ ਬਰਨੂਲੇ ਇਸ ਵੈਕੈਂਸੀ ਤੇ ਇਹ ਆ ਗਈ ਮਾਨਸਾ, ਠੀਕ ਹੈ ਜੀ। ਨੰਬਰ ਇੱਕ, ਜ਼ਿਲ੍ਹਾ ਰੱਖਿਆ ਸੇਵਾ ਭਲਾਈ ਅਫਸਰ ਮਾਨਸਾ, ਗਿਆਰਾਂ ਮਹੀਨੇ ਲਈ ਬਤੌਰ ਕਲਰਕ ਦੀ ਕੇਵਲ ਇੱਕ ਅਸਾਮੀ। ਅਸਾਮੀ ਕਿੰਨੀ ਹੈ ਜੀ? ਕੇਵਲ ਇੱਕ ਅਸਾਮੀ ਹੈ। ਕਾਹਦੀ ਅਸਾਮੀ ਹੈ? ਕਲਰਕ ਦੀ। ਨਿਰੋਲ ਠੇਕੇ ਦੇ ਆਧਾਰ 'ਤੇ ਰੱਖਣੀ ਹੈ। ਇਹਨਾਂ ਨੇ ਪਹਿਲੀ ਦਸ ਤੱਕ ਦੀ ਭਰਤੀ ਠੇਕੇ ਦੇ ਆਧਾਰ 'ਤੇ ਨਿਯੁਕਤੀ ਨਿਯੁਕਤੀ ਕਰਨ ਲਈ ਯੋਗ ਉਮੀਦਵਾਰ ਪਾਸੋਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਆ। ਕਾਹਦੀ ਮੰਗ ਕੀਤੀ ਨੇ? ਅਰਜ਼ੀਆਂ ਦੀ ਮੰਗ। ਉਮੀਦਵਾਰ ਪੰਜਾਬ ਰਾਜ ਦਾ ਵਸਨੀਕ ਹੋਵੇ। ਇੱਕ ਮੈਂ ਗੱਲ ਦੇਖੀ ਆ ਹੁਣ ਥੋੜ੍ਹੇ ਦਿਨਾਂ ਦੀ ਚੀਜ਼, ਮੈਂ ਦੇਖ ਕੇ ਮੈਨੂੰ ਵਧੀਆ ਵੀ ਲੱਗ ਰਿਹਾ ਇਸ ਚੀਜ਼ ਦਾ ਕਿ ਉਹ ਪੰਜਾਬ ਰਾਜ ਨੂੰ ਪਹਿਲ ਦੇਣ ਲੱਗ ਗਏ ਸਾਰੇ ਜਣੇ। ਇਹਦੇ ਵਿੱਚ ਮਤਲਬ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਕੋਈ ਧਰਮ ਜਾਤ ਵਗੈਰਾ ਨਹੀਂ, ਇਹਦੇ ਵਿੱਚ ਇਹਨਾਂ ਕਿ ਰੈਜ਼ੀਡੈਂਸ ਵਗੈਰਾ ਤੁਹਾਡੇ ਕੋਲ ਇੱਥੋਂ ਰਹਿਣ ਦਾ ਹੋਣਾ ਚਾਹੀਦਾ ਵਾ, ਕਿ ਜਿਹਦੇ ਕੋਲ ਇੱਥੋਂ ਰਹਿਣ ਦਾ ਰੈਜ਼ੀਡੈਂਸ ਹੈਗਾ, ਉਹਨੂੰ ਪਹਿਲ ਦਿੱਤੀ ਜਾਊਗੀ, ਠੀਕ ਹੈ ਜੀ। ਗ੍ਰੈਜੂਏਸ਼ਨ ਪਾਸ ਹੋਵੇ, ਠੀਕ ਹੈ, ਘੱਟੋ ਘੱਟ ਬੀ ਏ ਬੰਦੇ ਕੋਲ ਹੋਵੇ, ਪੰਜਾਬੀ ਅਤੇ ਅੰਗਰੇਜ਼ੀ ਦੀ ਟਾਈਪਿੰਗ ਆਉਂਦੀ ਹੋਵੇ, ਪੰਜਾਬੀ ਅਤੇ ਅੰਗਰੇਜ਼ੀ ਦੀ ਟਾਈਪਿੰਗ ਹੋਣੀ ਚਾਹੀਦੀ ਹੈ। ਅਕਾਊਂਟਸ, ਕੰਪਿਊਟਰ ਅਤੇ ਦਫ਼ਤਰ ਪੱਤਰੀ ਵਿਹਾਰ ਲੋੜੀਂਦਾ, ਮਤਲਬ ਦਫ਼ਤਰ ਹਰ ਇੱਕ ਕੰਮ ਉਹਨੂੰ ਮਤਲਬ ਕਿ ਹੋਣਾ ਚਾਹੀਦਾ। ਕਹਿੰਦਾ ਕਿ ਸਾਬਕਾ ਸੈਨਿਕ ਨੂੰ ਤਰਜੀਹ ਦਿੱਤੀ ਜਾਊਗੀ, ਜਿਹੜਾ ਸਾਬਕਾ ਸੈਨਿਕ ਆ ਉਹਨੂੰ ਪਹਿਲ ਦਿੱਤੀ ਜਾਊਗੀ, ਕੋਈ ਚੱਕਰ ਨਹੀਂ। ਉਸ ਤੋਂ ਬਿਨਾਂ ਜੇ ਉਹ ਨਹੀਂ ਆਉਂਦਾ, ਦੂਜੇ ਵੀ ਇਹ ਨੌਕਰੀ ਦਾ ਫਾਇਦਾ ਚੁੱਕ ਸਕਦੇ ਨੇ, ਠੀਕ ਹੈ ਜੀ। ਹੁਣ ਯੋਗ ਉਮੀਦਵਾਰ ਆਪਣੀਆਂ ਅਰਜ਼ੀਆਂ ਅਤੇ ਦਸਤਾਵੇਜ਼ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਮਾਨਸਾ ਵਿਖੇ ਉੱਨੀ ਨੌ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਜਮ੍ਹਾਂ ਕਰਵਾ ਸਕਦੇ ਨੇ। ਕੀ ਕਰਨਾ ਤੁਸੀਂ? ਇੱਕ ਆਪਦਾ ਰਿਜ਼ਿਊਮ ਬਣਾਉਣਾ ਹੈਗਾ, ਠੀਕ ਹੈ ਜੀ। ਉਹਨਾਂ ਸਾਰੇ ਡਾਕੂਮੈਂਟ ਲਾਉਣੇ ਨੇ, ਸੈਲਫ ਅਟੈਸਟਡ ਕਰਨੇ ਨੇ, ਠੀਕ ਹੈ। ਇਹਨਾਂ ਦੇ ਜਿਹੜਾ ਜ਼ਿਲ੍ਹਾ ਭਲਾਈ, ਤੁਹਾਨੂੰ ਦੱਸ ਦੇਣਾ ਫਿਰ ਐਡਰੈਸ ਕਿੱਥੇ ਜੀ, ਤੁਹਾਨੂੰ ਐਡਰੈਸ ਫਿਰ ਦੱਸ ਦਿੰਦੇ ਹਾਂ ਕਿ ਕਿਹੜਾ ਐਡਰੈਸ ਹੈ ਜੀ। ਇਹ ਹੈਗਾ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਮਾਨਸਾ। ਇਹ ਸਾਰਾ ਐਡਰੈਸ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇਖਣ ਨੂੰ ਮਿਲ ਜੂਗਾ। ਆਹ ਨੋਟੀਫਿਕੇਸ਼ਨ ਵੀਡੀਓ ਡਿਸਕ੍ਰਿਪਸ਼ਨ ਪਿਆ, ਉੱਥੇ ਵੀ ਡਾਊਨਲੋਡ ਕਰ ਸਕਦੇ ਹੋ। ਇਕੱਲੀ ਇਸ ਵੀਡੀਓ ਦਾ ਨੋਟੀਫਿਕੇਸ਼ਨ ਨਹੀਂ, ਕਿਸੇ ਵੀ ਤਰ੍ਹਾਂ ਦੀ ਵੀਡੀਓ ਆਊਗੀ, ਉਹਦੇ ਅਪਲਾਈ ਲਿੰਕ ਹੋਊਗਾ ਜਾਂ ਨੋਟੀਫਿਕੇਸ਼ਨ ਹੋਊਗਾ, ਵੀਡੀਓ ਦੇ ਡਿਸਕ੍ਰਿਪਸ਼ਨ ਈਜ਼ੀਲੀ ਤਰੀਕੇ ਨਾਲ ਪ੍ਰੋਵਾਈਡ ਕਰਵਾ ਕੇ ਜਾਵਾਂਗੇ। ਇਹ ਨਹੀਂ ਹੈਗਾ ਅੱਗੇ ਤੋਂ ਅੱਗੇ ਲਿੰਕ ਕਲਿੱਕ ਕਰੋ ਜੇ ਉਹ, ਨਹੀਂ, ਬਿਲਕੁਲ ਈਜ਼ੀ ਤਰੀਕੇ ਨਾਲ, ਠੀਕ ਹੈ ਜੀ।
ਲਾਸਟ ਡੇਟ ਕਿੰਨੀ ਹੈ? ਉੱਨੀ ਨੌਂ ਦੋ ਹਜ਼ਾਰ ਪੱਚੀ ਸ਼ਾਮ ਨੂੰ ਪੰਜ ਵਜੇ ਤੱਕ ਜਮ੍ਹਾਂ ਕਰਵਾ ਸਕਦੇ ਹੋ। ਟੈਸਟ ਅਤੇ ਇੰਟਰਵਿਊ ਦੀ ਪ੍ਰਕਿਰਿਆ ਜਿਹੜੀ ਤੁਹਾਨੂੰ ਟੈਲੀਫੋਨ ਤੇ ਮੇਲ ਰਾਹੀਂ ਦੱਸੀ ਜਾਊਗੀ। ਜਿਹੜਾ ਤੁਸੀਂ ਰਿਜ਼ਿਊਮ ਦੋਗੇ, ਉਹਦੇ ਵਿੱਚ ਟੈਲੀਫੋਨ ਨੰਬਰ ਵੀ ਦੋ ਹੋਣੇ ਚਾਹੀਦੇ ਆ ਤੇ ਮੇਲ ਇੱਕ ਹੋਵੇ ਜਾਂ ਦੋ ਹੋਵੇ, ਦੋ ਤਾਂ ਜ਼ਿਆਦਾ ਬੈਟਰ, ਪਰ ਇੱਕ ਤਾਂ ਜ਼ਰੂਰ ਹੋਵੇ, ਠੀਕ ਹੈ ਜੀ। ਇਹਨਾਂ ਵੱਲੋਂ ਵਿਸਤ੍ਰਿਤ ਜਾਣਕਾਰੀ, ਸ਼ਰਤਾਂ ਦਫ਼ਤਰ ਵਿਖੇ ਪਹੁੰਚ। ਜੇ ਕੋਈ ਹੋਰ ਪਤਾ ਕਰਨਾ, ਤੁਹਾਨੂੰ ਦਫ਼ਤਰ ਤੋਂ ਹੀ ਪਤਾ ਲੱਗੂਗਾ ਕਿ ਐਵੇਂ ਇਹਨਾਂ ਨੇ ਕੁਝ ਵੀ ਮੈਂਸ਼ਨ ਨਹੀਂ ਕੀਤਾ, ਠੀਕ ਹੈ ਜੀ। ਦਫ਼ਤਰ ਦਾ ਐਡਰੈਸ ਇਹ ਹੈ। ਤੇ ਹੁਣ ਨੈਕਸਟ ਗੱਲ, ਜੇ ਕਿਸੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ ਟੀਚਰ ਦੀ, ਕਾਹਦੀ ਜੀ? ਟੀਚਰ ਦੀ। ਟੀਚਰ ਦੇ ਵਿੱਚ ਸਪੈਸ਼ਲ Punjabi Master Cadre ਤੇ Pstet, ਠੀਕ ਹੈ, ਦੋ ਆਪਾਂ ਤਿਆਰੀ ਕਰਾਉਣੇ ਆ। ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਠੀਕ ਹੈ ਜੀ, ਵੀਡੀਓ ਦਾ। ਆਪਣੇ ਟੋਟਲ ਪੱਚੀ ਛੱਬੀ ਵੀਡੀਓ ਹੈਗੇ ਨੇ, ਬਹੁਤ ਹੀ ਕਿ ਹਾਈ ਲੈਵਲ ਨੇ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਦੇਖੋ, ਕਿਉਂਕਿ ਜਿਹੜੀ ਇੰਨੀ ਹਾਈ ਲੈਵਲ ਵੀਡੀਓ ਪਾਈਆਂ ਨੇ, ਅੱਜ ਕੱਲ੍ਹ ਕੋਈ ਪੇਡ ਚੈਨਲ ਵੀ ਨਹੀਂ ਪਾ ਰਿਹਾ ਜਿਹੜੀ ਕਿ ਉਹ ਫ੍ਰੀ ਆਫ ਕੋਸਟ ਦੇ ਰਹੇ ਆ, ਠੀਕ ਹੈ ਨਾ ਜੀ। ਤੇ ਇੱਕ ਵਾਰੀ ਮੈਨੂੰ ਯਕੀਨ ਹੈ, ਇੱਕ ਵਾਰ ਤੁਸੀਂ ਜ਼ਰੂਰ ਦੇਖੋ, ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਵੀਡੀਓ ਨੂੰ ਨਹੀਂ ਦੇਖੋਗੇ। ਤੇ ਜਿਸ ਨੂੰ ਉੱਥੇ ਨਹੀਂ ਮਿਲਦੀ, ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਉੱਥੇ ਪਲੇਲਿਸਟ ਪ੍ਰੋਪਰ ਬਣੀ ਹੋਈ ਹੈ, ਠੀਕ ਹੈ ਜੀ। ਜੇ ਆਪਣੇ ਦੁਆਰਾ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ ਹੈ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.